ਕੈਨੇਡਾ ਦੇ ਸ਼ਹਿਰ ਬਰੈਂਪਟਨ 'ਚ ਸਿੱਖ ਵਿਰੋਧੀ ਪੋਸਟਰ ਸਾਹਮਣੇ ਆਏ ਨੇ। ਇਹਨਾਂ ਪੋਸਟਰਾਂ ਤੇ ਲਿਖਿਆ ਹੋਇਆ Stop the Maddness ਅਤੇ ਇਹਨਾਂ ਪੋਸਟਰਾਂ ਤੇ ਸਿੱਖ ਨੌਜਵਾਨ ਦੀ ਤਸਵੀਰ ਬਣਾ ਕੇ ਉਸ ਤੇ ਗੋਲ ਚੱਕਰ ਦਾ ਨਿਸ਼ਾਨ ਬਣਾਇਆ, ਯਾਨੀ ਕਿ Prohibited ਦਾ ਨਿਸ਼ਾਨ ਬਣਾਇਆ ਹੋਇਆ। ਇਹਨਾਂ ਪੋਸਟਰਾਂ ਦੀ ਸਖਤ ਨਿੰਦਾ ਕੀਤੀ ਜਾ ਰਹੀ ਹੈ। ਕੈਨੇਡਾ ਦੇ ਸ਼ਹਿਰ ਬਰੈਂਪਟਨ 'ਚ ਸਿੱਖ ਵਿਰੋਧੀ ਪੋਸਟਰ ਸਾਹਮਣੇ ਆਏ ਨੇ। ਇਹਨਾਂ ਪੋਸਟਰਾਂ ਦੀ ਐਸਜੀਪੀਸੀ ਵੱਲੋਂ ਵੀ ਨਿੰਦਾ ਕੀਤੀ ਗਈ ਹੈ। ਕੋਈ ਪਹਿਲੀ ਵਾਰ ਨਹੀਂ ਕਿ ਇੰਜ ਦੇ ਪੋਸਟਰ ਸਾਹਮਣੇ ਆਏ ਹੋਣ। ਇਸ ਤੋਂ ਪਹਿਲਾਂ ਤਿੰਨ ਮਹੀਨੇ ਪਹਿਲਾਂ ਵੀ ਇੰਜ ਦੇ ਪੋਸਟਰ ਸਾਹਮਣੇ ਆਏ ਸੀ। ਇਸ ਦੀ ਜ਼ਿੰਮੇਵਾਰੀ ਇਮੀਗ੍ਰੇਸ਼ਨ ਵਾਚ ਕੈਨੇਡਾ ਨਾਮਕ ਸੰਸਥਾ ਨੇ ਲਈ ਸੀ। ਹੁਣ ਵੀ ਵੰਡੇ ਗਏ ਪੋਸਟਰਾਂ ਦੇ ਹੇਠਾਂ ਵੀ ਇਸੇ ਸੰਸਥਾ ਦਾ ਨਾਮ ਲਿਖਿਆ ਗਿਆ ਹੈ, ਪਰ ਉਹਨਾਂ ਵੱਲੋਂ ਪੋਸਟਰਾਂ ਪ੍ਰਤੀ ਅਣਜਾਣਤਾ ਪ੍ਰਗਟਾਈ ਗਈ ਹੈ। ਬਰੈਂਪਟਨ 'ਚ ਸਿੱਖਾਂ ਖਿਲਾਫ ਵੰਡੇ ਗਏ ਨਫ਼ਰਤ ਭਰੇ ਪੋਸਟਰਾਂ ਦੀ ਐਸਜੀਪੀਸੀ ਪ੍ਰਧਾਨ ਅਵਤਾਰ ਸਿੰਘ ਨੇ ਨਿੰਦਾ ਕੀਤੀ ਹੈ। ਉਹਨਾਂ ਸਰਕਾਰ ਤੋਂ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ। ਉਹਨਾਂ ਕਿਹਾ ਹੈ ਕਿ ਜਿਨ੍ਹਾਂ ਨੇ ਪੋਸਟਰ ਛਾਪੇ ਨੇ ਉਹਨਾਂ ਖਿਲਾਫ ਸਖਤ ਕਾਰਵਾਈ ਹੋਵੇ। ਉਹਨਾਂ ਕਿਹਾ ਕਿ ਇਸ ਵਿਸ਼ੇ ਬਾਰੇ ਕੈਨੇਡਾ ਸਰਕਾਰ ਨਾਲ ਗੱਲ ਕਰਨ ਲਈ ਉਹ ਛੇਤੀ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਵੀ ਕਰਨਗੇ। ਪੋਸਟਰਾਂ ਤੇ ਲਿਖਿਆ ਹੈ Stop the Maddness। ਇੱਕ ਸਿੱਖ ਨੌਜਵਾਨ ਦੀ ਤਸਵੀਰ ਛਾਪ ਕੇ ਉਸ ਉੱਤੇ ਗੋਲ ਚੱਕਰ ਦਾ ਨਿਸ਼ਾਨ ਯਾਨੀ ਕਿ Prohibited ਦਾ ਨਿਸ਼ਾਨ ਬਣਾਇਆ ਗਿਆ। ਇਸ ਮਸਲੇ ਨੂੰ ਲੈ ਕੇ ਕੈਨੇਡਾ ਦੇ ਸਿੱਖ ਕਾਫੀ ਚਿੰਤਿਤ ਨੇ। ਇਸ ਪੋਸਟਰ ਪਿੱਛੇ ਕੈਨੇਡਾ 'ਚ ਇਮੀਗ੍ਰੈਂਟ ਲੋਕਾਂ ਦੀ ਆਮਦ ਘਟਾਉਣ ਨੂੰ ਮਕਸਦ ਦੱਸਿਆ ਜਾ ਰਿਹਾ, ਪਰ ਅਜੇ ਤੱਕ ਮਕਸਦ ਸਾਫ਼ ਨਹੀਂ ਹੋ ਪਾਇਆ ਅਤੇ ਨਾ ਹੀ ਇਹਨਾਂ ਪੋਸਟਰਾਂ ਨੂੰ ਛਪਾਉਣ ਦੀ ਕਿਸੇ ਨੇ ਜ਼ਿੰਮੇਵਾਰੀ ਲਈ ਹੈ। ਤਿੰਨ ਮਹੀਨੇ ਪਹਿਲਾਂ ਵੀ ਇੰਜ ਦੇ ਪੋਸਟਰ ਵੰਡੇ ਗਏ ਸੀ, ਜਿਸ ਦੀ ਜ਼ਿੰਮੇਵਾਰੀ ਇਮੀਗ੍ਰੇਸ਼ਨ ਵਾਚ ਕੈਨੇਡਾ ਨਾਮਕ ਸੰਸਥਾ ਨੇ ਲਈ ਸੀ। ਹੁਣ ਵੰਡੇ ਗਏ ਪੋਸਟਰਾਂ ਦੇ ਹੇਠਾਂ ਵੀ ਇਸੇ ਸੰਸਥਾ ਦਾ ਨਾਮ ਲਿਖਿਆ ਗਿਆ ਹੈ, ਪਰ ਉਹਨਾਂ ਵੱਲੋਂ ਪੋਸਟਰ ਪ੍ਰਤੀ ਅਣਜਾਣਤਾ ਪ੍ਰਗਟਾਈ ਗਈ ਹੈ। ਇਹਨਾਂ ਪੋਸਟਰਾਂ ਨੂੰ ਲੈ ਕੇ ਕੈਨੇਡਾ ਵਿੱਚ ਰਹਿ ਰਹੇ ਸਿੱਖ ਕਾਫੀ ਚਿੰਤਿਤ ਨੇ ਅਤੇ ਐਸਜੀਪੀਸੀ ਪ੍ਰਧਾਨ ਅਵਤਾਰ ਸਿੰਘ ਨੇ ਵੀ ਇਸ ਦੀ ਨਿੰਦਾ ਕੀਤੀ। ਉਹਨਾਂ ਕਿਹਾ ਹੈ ਕਿ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ।